ਦੋ ਮਹੀਨੇ ਸੂਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਤੁਹਾਡੇ ਲਈ ਇੱਕ ਗਾਂ ਦੀ ਵੀਡੀਓ ਲੈ ਕੇ ਆਏ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਕੀ ਡਿਟੇਲ ਆ ਜੀ ਇਹਦੀ?
ਇਹ ਬਾਈ ਦੂਜ ਮੰਨ ਲਓ ਵੀ ਪਹਿਲਾਂ ਦੱਸੀ ਆਪਾਂ ਨੂੰ ਸੂਈ ਹੋਈ ਵੀ ਦੂਜੇ ਸੂਏ ਵਾਸਤੇ ਸੀਮਨ ਲਊਗੀ, ਪਰ ਆਪਾਂ ਦੂਜੇ ਸੂਏ ਮੰਨ ਕੇ ਲਈ ਆ ਵੀ ਦੂਜੇ ਸੂਏ ਸੂਈ ਹੋਈ, ਤੀਜੇ ਵਾਸਤੇ ਸੀਮਨ ਲਊਗੀ।
ਠੀਕ ਹੈ ਜੀ। ਠੀਕ ਆ ਬਾਈ।
ਤੇ ਦੁੱਧ ਇਸ ਟਾਈਮ ਇਹਦੇ ਥੱਲੇ ਸੀਗਾ ਬਾਈ ਬਾਰਾਂ ਲੀਟਰ ਆ।
ਠੀਕ ਆ ਜੀ।
ਇੱਕ ਤਾਂ ਮੇਰੇ ਕੋਲੇ ਆ ਚਾਰ ਆ, ਇਹ ਹਰੇ ਪੱਠਿਆਂ ਤੋਂ ਇਹ ਦੋ ਕੁ ਦਿਨ ਇਹਨੂੰ ਮੰਨ ਲਾ ਵੀ ਚਾਰ ਪੱਠਿਆਂ ਹਰੇ ਪੱਠਿਆਂ ਤੋਂ ਚਾਰ ਤੇ ਆਉਣ ਤੇ ਲੱਗ ਗਏ।
ਠੀਕ ਹੈ। ਠੀਕ ਆ ਬਾਈ।
ਇੱਕ ਸ਼ੱਕ ਆ ਵੀ ਜਿਵੇਂ ਹੀਟ ਜੀ ਕੱਢੀ, ਹਜੇ ਪ੍ਰੋਪਰ ਤਾਰਾਂ ਨਹੀਂ ਕਰਨ ਲੱਗੀ ਜੀ।
ਠੀਕ ਹੈ ਜੀ।
ਇਸ ਟਾਈਮ ਦੁੱਧ ਜਿਹੜਾ ਨੌ ਤੋਂ ਬਾਹਰ ਆ, ਦਸ ਦਸ ਕਿਲੋ ਦੁੱਧ ਆਰਾਮ ਨਾਲ ਖੁੱਲਾ ਹੈਗਾ ਇਹਦੇ ਥਾਂ।
ਨੌ ਤੋਂ ਦਸ ਕਿਲੋ ਨੈਟ ਤਿਆਰ, ਥਣਾਂ ਦੀ ਓਕੇ ਆ ਜੀ।
ਨੈਟ ਤਿਆਰ ਆ ਇਸ ਟਾਈਮ, ਜਮਾ ਓਕੇ ਬਾਈ।
ਠੀਕ ਆ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਬਾਈ ਆਪਾਂ ਨੂੰ ਤਾਂ ਅਗਲੇ ਨੇ ਦੋ ਮਹੀਨੇ ਦੱਸੇ ਆ, ਬਾਕੀ ਧਾਰਾਂ ਆਪਾਂ ਮਾਰ ਕੇ ਵਿਖਾ ਦਿੰਦੇ ਹਾਂ।
ਠੀਕ ਹੈ ਜੀ। ਅਗਲਾ ਜਿੰਨੀਆਂ ਮਰਜ਼ੀ ਮੰਨ ਕੇ ਬਾਕੀ ਚਵਾਈ ਤੁਹਾਨੂੰ ਕਰਕੇ ਦਿਖਾ ਦਿੰਨੇ ਆ ਜੀ। ਓਕੇ ਆ ਜੀ, ਬੇਫਿਕਰ ਹੋ ਜਾਓ। ਬਸ ਵੀਰੇ ਤੋਰ ਕੇ ਦਿਖਾ ਦੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਬਾਈ ਕਹਿੰਦਾ ਦੁੱਧ ਤਾਂ ਸੀਗਾ ਬਾਰਾਂ ਲੀਟਰ, ਥੋੜਾ ਜਿਹਾ ਹਰੇ ਪੱਠਿਆਂ ਤੋਂ ਆਈ ਆ, ਆਪਣੇ ਕੋਲ ਹੈਗਾ ਚਾਰ, ਤਾਂ ਕਰਕੇ ਪਸ਼ੂ ਥੋੜਾ ਜਿਹਾ ਕਰ ਜਾਂਦਾ ਖਾਣ ਪੀਣ ਦਾ, ਬਾਕੀ ਫੀਡ ਦਾ ਵੀ ਕਰ ਜਾਂਦਾ। ਪਰ ਜਿਹੜਾ ਅੱਜ ਦੁੱਧ ਤਿਆਰ ਆ ਉਹ ਨੈਟ ਨੌ ਤੋਂ ਦਸ ਕਿਲੋ ਆ। ਬਾਈ ਦੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਥਣਾਂ ਦੀ ਓਕੇ ਆ, ਤੁਹਾਨੂੰ ਧਾਰਾਂ ਮਾਰ ਕੇ ਦਿਖਾਈ ਦਿੱਤੀਆਂ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਵਜਨ ਚੰਗਾ, ਦੁੱਧ ਤਾਂ ਸੇਵਾ ਨਾਲ ਵੱਧ ਜੂਗੀ। ਬਾਕੀ ਸੀਜ਼ਨ ਗਰਮੀ ਦਾ ਚੱਲੀ ਜਾਂਦਾ, ਤੁਹਾਨੂੰ ਪਤਾ ਉਹਦੇ ਨਾਲ ਵੀ ਥੋੜਾ ਜਿਹਾ ਹੋ ਜਾਂਦਾ।
ਦੁੱਧ ਵੀ ਬਾਈ ਅਸੀਂ ਘਰੇ ਵਰਤਦੇ ਆ ਇਹਦਾ ਚਾਹ ਵਾਸਤੇ ਆਪ, ਮਈਆਂ ਵਾਂਗੂ ਸੰਘਣਾ ਦੁੱਧ ਆ ਜਮਾ।
ਠੀਕ ਆ ਬਾਈ। ਠੀਕ ਆ, ਮੱਝਾਂ ਵਰਗਾ ਜੀ। ਠੀਕ ਹੈ ਜੀ। ਤੇ ਬਾਈ ਜਾਇਜ਼ ਜੀ ਡਿਮਾਂਡ ਜੀ ਇਹਦੀ?
ਬਸ ਅਠਾਈ ਹਜ਼ਾਰ ਦੀ ਹਾਂ ਨਾ ਹੀ ਹੈ ਇਹਦੀ, ਮਾਨਤਾ ਨਹੀਂ ਹੋਊਗਾ ਇਹਦੇ ਚੋਂ।
ਠੀਕ ਹੈ ਜੀ। ਅਠਾਈ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਆ, ਵਿੱਚੋਂ ਮਾਣ ਤਾਣ ਹੀ ਹੋਊਗਾ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਕੀ ਦੁੱਧ ਸੱਜਰ ਨੇ ਬਾਈ ਕਿੰਨਾ ਕੁ ਦਿੱਤਾ?
ਬਾਈ ਉਹਦਾ ਸੋਲਾਂ ਸਤਾਰਾਂ ਲੀਟਰ ਆਪਾਂ ਨੂੰ ਦੱਸਿਆ।
ਦੱਸਿਆ ਸੀਗਾ। ਠੀਕ ਹੈ।
ਹਾਂਜੀ,
ਬਾਕੀ ਅੱਗੇ ਤਾਂ ਹੁਣ ਸੇਵਾ ਦਾ, ਆਪਣੇ ਘਰੇ ਜਿੰਨਾ ਤਿਆਰ ਆ ਉਹਨਾਂ ਆਪਾਂ ਜੋਖ ਕੇ ਦੇ ਦਾਂਗੇ।
ਸੇਵਾ ਦਾ ਹੀ ਆ, ਆਪਾਂ ਉਹਨਾਂ ਹੀ ਦੱਸਣਾ।
ਧੰਨਵਾਦ ਜੀ।